ਵਿਚਾਰ ਦੋ ਹੈ, ਇੱਕ ਜਾਣ ਵਾਲੇ, ਇੱਕ ਨਾ ਜਾਣ ਵਾਲੇ ਹੈ। ਜਿਹੜੇ ਜਾਣ ਵਾਲੇ ਉਹਨਾਂ ਦੀਆਂ ਲੱਤਾਂ ਨਾ ਖਿੱਚਿਓ, ਜਿਨ੍ਹਾਂ ਨੇ ਜਾਣਾ ਉਹ ਜਾਣਗੇ। ਹਾਂ, ਇੰਨਾ ਹੋਰ ਦੱਸ ਦਿੰਦੇ, ਇੱਥੇ ਤਮਾਸ਼ਗਿਰੀ ਬਣਾਇਓ ਕਾਰਨ ਇੱਥੇ ਹੁੱਲੜ ਹੁੱਲੜ ਕਰਕੇ ਅਸੀਂ 40 ਜਣੇ ਗਾਂਹ ਹੋ ਕੇ ਤੁਸੀਂ 10 ਜਣੇ ਪਿੱਛੇ ਹੋ, ਉਹ ਬੰਦੇ ਇੱਥੇ ਨਾ ਆਉਣ। ਉਹਨਾਂ ਨਾਲ ਰੋਸਾ ਕੋਈ ਨਹੀਂ, ਆਪਣੀਆਂ ਟਰਾਲੀਆਂ 'ਚ ਰਹਿਣਾ। ਹਾਂ, ਜਿਹੜੇ ਟਰਾਲੀਆਂ ਵਾਲੇ ਆ ਉਹਨਾਂ ਨਾਲ ਪਹਿਲਾਂ ਸਹਿਮਤੀ ਬਣਾ ਲਓ ਵੀ ਜੇ ਅਸੀਂ ਉੱਥੇ ਜਾਂਦੇ ਆ ਕੀ ਤੁਸੀਂ ਪਿੱਛੇ ਟਰਾਲੀਆਂ ਲੈ ਕੇ ਉੱਥੇ ਨਾਲ ਕਾਬਜ਼ ਹੋਵੋਗੇ ਕਿ ਨਹੀਂ ਹੁੰਦੇ। ਫੇਰ ਉਹੀ ਜੀ ਪਲੈਨਿੰਗ ਆ।
ਬਾਈ ਜਿਹੜੇ ਬੰਦੇ ਆਪਾਂ ਮੂਹਰੇ ਜਾਵਾਂਗੇ ਮੰਨਦਾ ਸਹਿਮਤ ਆ ਤੁਹਾਡੇ ਨਾਲ, ਐਵੇਂ ਕੰਧਾਂ 'ਚ ਵੱਜਣ ਦਾ ਵੀ ਫਾਇਦਾ ਨਹੀਂ ਬਿਨਾਂ ਸਾਧਨ ਤੋਂ।
ਇਹੀ ਸਮਝਾਉਣੇ ਵੀ ਟਰਾਲੀਆਂ ਬੈਕ ਕਰਕੇ, ਇੱਕ ਮਿੰਟ, ਟਰਾਲੀਆਂ ਵਾਲੇ ਟਰੈਕਟਰ ਵਾਲੇ ਸਹਿਮਤ ਹੈ ਕਿ ਨਹੀਂ ਸਹਿਮਤ ਬੈਕ ਕਰਨ ਜਾਣ ਵਾਲਾ? ਵੱਡੇ ਭਾਈ ਇਹੀ ਪੁੱਛਦੇ ਆ ਵੀ ਜਦੋਂ ਟਰਾਲੀਆਂ ਇੱਥੋਂ ਬੈਕ ਕਰਕੇ ਜਾਵਾਂਗੇ ਜਾਂ ਕੋਈ ਚੱਲ ਪਲੈਨਿੰਗ ਨਹੀਂ ਮੈਕਾਂ 'ਚ ਬੋਲੀ ਜਾਂਦੀ, ਉਹ ਮੈਂ ਸਾਰੀ ਇਹਨਾਂ ਨੂੰ ਬਾਈਆਂ ਨੂੰ ਸਮਝਾਤੀ, ਅੱਧੇ ਤੋਂ ਜ਼ਿਆਦਾ ਸੀਗੇ। ਕੋਈ ਵੀ ਚੀਜ਼ ਕਰਨੀ ਹੈ ਇੱਥੇ ਕਰਾਂਗੇ, ਨਾ ਅੱਜ ਇਹਨਾਂ ਤੋਂ ਡਰਦੇ ਨਾ ਕੱਲ ਨੂੰ। ਕਾਬਜ਼ ਹੋਣਾ ਉੱਥੇ, ਕੋਈ ਭੰਨਣਾ ਨਹੀਂ ਤੋੜਨਾ ਨਹੀਂ, ਉੱਥੇ ਕਾਬਜ਼ ਹੋਣਾ। ਇਹ ਗੱਲ ਕਲੀਅਰ ਅੱਜ ਦੀ, ਭਾਵੇਂ ਦੀ 2 ਦਾ ਟਾਈਮ ਲਾ ਲਓ, ਭਾਵੇਂ ਦੀ ਸ਼ਾਮ ਦਾ ਲਾ ਲਓ, ਕੋਈ ਦਿੱਕਤ ਨਹੀਂ, ਟਾਈਮ ਦੀ ਕੋਈ ਦਿੱਕਤ ਨਹੀਂ। ਪਰ ਉਦੋਂ ਪਹਿਲਾਂ ਬਾਈ ਕੇ ਇਕੱਠੇ ਹੋ ਕੇ ਨਾ ਇੱਕ ਦੂਜੇ ਤੇ ਥੋਪਿਆ ਨਾ ਕਰੋ, ਪਲਾਨਿੰਗ ਬਣਾ ਲਓ।
ਬਾਈ ਇੱਕ ਤਾਂ ਇਕੱਠੇ ਹੋ ਜਾਓ ਤੇ ਪਾਣੀ ਦਾ ਇੰਤਜ਼ਾਮ।
ਆ ਲੈ।
ਬਾਈ ਸਭ ਤੋਂ ਪਹਿਲਾਂ ਸਾਰੇ ਜਣੇ ਇਕੱਠੇ ਹੋ ਜਾਓ ਯਾਰ, ਠੀਕ ਆ? ਇਕੱਠੇ ਹੋ ਕੇ ਪੂਰੀ ਪਲੈਨਿੰਗ ਬਣਾ ਕੇ ਆਏ ਨਹੀਂ ਆਪਾਂ ਸਿੱਧਾ ਹੀ ਇੱਧਰੋਂ ਵੱਜ ਜਾਣਾ ਬਾਈ, ਅੱਧੇ ਇੱਧਰ ਦੀ ਅੱਧੇ ਇੱਧਰ ਦੀ। ਪਾਣੀ ਦਾ ਇੰਤਜ਼ਾਮ ਕਰੋ। ਕਿਹਦੇ ਕੋਲੇ ਆ ਬਾਈ ਪਾਣੀ ਵਾਲੀਆਂ ਟੈਂਕੀਆਂ? ਕੋਈ ਖੜਾ ਇੱਥੇ ਮੇਰਾ ਭਰਾ?
ਪਰ ਕਾਹਲ ਨਾ ਕਰੋ, ਭਾਵੇਂ ਅੱਜ ਦਾ ਦਿਨ ਲੱਗ ਜੇ, ਪਰ ਕਾਹਲ ਨਾ ਕਰੋ, ਪਲਾਨ ਦੇ ਸਿਰ ਤੇ ਚੱਲੋ।
ਪਾਣੀ ਦਾ ਇੰਤਜ਼ਾਮ ਕਰੋ। ਜਿਹੜੇ ਮੇਰੇ ਭਰਾ ਪਿੰਡਾਂ ਦੇ ਆ ਇੱਥੇ ਨੇੜੇ ਤੇੜੇ ਦੇ, ਬਾਈ ਸਪਰੇਅ ਵਾਲੇ ਪੰਪ ਲੈ ਕੇ ਆਓ। ਜੇ ਉਹ ਆਪਣੇ ਦੇ ਮਾਰਦੇ, ਆਪਾਂ ਵੀ ਬਾਈ ਪਾਣੀ ਨਾਲ ਉਹਨਾਂ ਦੇ ਬੰਬ ਬੁਝਾ ਸਕਦੇ ਆ, ਠੀਕ ਆ? ਤੇ ਬਾਈ ਅੱਜ ਪੱਟਣੇ ਹੀ ਪੱਟਣੇ ਆ, ਕਿਉਂਕਿ ਪਹਿਲਾਂ ਕਹਿੰਦੇ ਸੀ 13 ਨੂੰ, 13 ਤੋਂ ਬਾਅਦ ਕਹਿੰਦੇ 18 ਨੂੰ, 18 ਤੋਂ ਬਾਅਦ ਹੁਣ 21 ਨੂੰ ਕਹਿੰਦੇ ਆ, 21 ਨੂੰ ਫੇਰ ਮੀਟਿੰਗ ਹੋਣੀ ਆ, ਫਿਰ 25 ਨੂੰ ਕਹਿਣਗੇ ਬਾਈ ਚੋਣ ਜਾਬਤਾ ਲੱਗ ਜੂਗਾ, ਸਾਰਿਆਂ ਦੇ ਡਾਂਗਾਂ ਪੈਣਗੀਆਂ, ਮੁੜ ਕੇ ਫੇਰ ਨਾ ਕਿਹੋ। ਅੱਜ ਬਾਈ ਸਾਰਿਆਂ ਨੂੰ ਖੜਨਾ ਪੈਣਾ ਤੇ ਸਾਰੇ ਭਰਾ ਜ਼ਰੂਰ ਇਕੱਠੇ ਹੋ ਕੇ ਖੜੋ। ਅੱਜ ਬੈਰੀਕੇਡ ਕਿੰਨੇ ਕਾ ਇਹ ਆਪਣੇ ਮੂਹਰੇ ਬਾਈ ਹੈ ਨਹੀਂ ਇਹ ਇਕੱਠ, ਇਹ ਕਿੰਨੇ ਹੋਣਗੇ? 200 ਹੋਣਗੇ, 400 ਹੋਣਗੇ, 1000 ਹੋਣਗੇ। ਇੱਧਰ ਬਾਈ ਲੱਖਾਂ 'ਚ ਖੜੇ ਆ। ਜੇ ਨਾਲ ਖੜੋਗੇ ਭਰਾਵੋ ਫੇਰ ਹੀ ਤੁਰਿਆ ਜਾਣਾ, ਨਹੀਂ ਨਹੀਂ ਤੁਰਿਆ ਜਾਣਾ ਬਾਈ। ਤੇ ਮੇਰਾ ਭਰਾ ਜ਼ਰੂਰ ਖੜੋ ਸਾਰੇ ਜਾਣੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚੱਕਰ ਪਤਾ ਕੀ ਹੈ, ਜਿੰਨਾ ਚਿਰ ਆਪਾਂ ਇਕੱਠੇ ਨਹੀਂ ਓਨਾ ਚਿਰ ਕੁਛ ਕਿਸੇ ਚੀਜ਼ ਦਾ ਨਹੀਂ। ਜਿਹੜੀ ਬੈਰੀਕੇਡਿੰਗ ਦੀ ਗੱਲ ਕਰਦੇ ਹੋ, ਇਹ ਭੁਲੇਖਾ ਹੀ ਆ ਵੀ ਇਹਨਾਂ ਨੇ ਬਾਰਡਰ ਬੂਡਰ ਬਣਾ ਲਿਆ, 5 ਮਿੰਟਾਂ 'ਚ ਜਾਊਗਾ। ਜੁਰਤਾਂ ਸਾਰਿਆਂ 'ਚ, ਜਾਣ ਵਾਲੇ ਸਾਰੇ ਆ, ਪਰ ਪਲੈਨਿੰਗ ਕਰਨ ਵਾਲੇ ਇੱਥੇ ਪਿੱਛੇ ਬੰਦਾ ਕੋਈ ਨਹੀਂ। ਇੱਕ ਬੰਦੇ ਨੂੰ ਲੀਡ ਕਰ ਲਿਓ, ਨਾ ਮੈਂ ਆਪਾਂ ਇਹਨੂੰ ਬਾਈ ਨੂੰ ਆਖਾਂ, ਨਾ ਮੈਂ ਆਪਦਾ ਆਖਾਂ, ਜਿਹੜਾ ਮਰਜ਼ੀ ਉੱਠ ਕੇ ਆ ਜਾਓ, ਉਹਦੇ ਪਿੱਛੇ ਲੱਗ ਕੇ ਚੱਲਾਂਗੇ।
ਬਾਈ ਐ ਵੀ ਕਹਿ ਦੀ।
ਪਰ ਉਦੋਂ ਪਹਿਲਾਂ ਤਿਆਰੀ, ਉਹਨਾਂ ਨੇ 2 ਵਜੇ ਦਾ ਟਾਈਮ ਦਿੱਤਾ, ਉਹਨਾਂ ਦਾ ਸਤਿਕਾਰ ਹੈ। ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਆਏ ਆ, ਅਸੀਂ ਪਹਿਲਾਂ ਉਹਨਾਂ ਨੂੰ ਉਡੀਕਾਂਗੇ। ਜਿਹੜੇ ਬੰਦੇ ਟਰੈਕਟਰ ਟਰਾਲੀਆਂ ਹੁਣ ਵੀ ਅਸੀਂ ਸਾਡੇ ਬੋਲਦੇ ਬੋਲਦੇ ਇੱਥੇ ਲਾ ਲੈਣਗੇ, ਸਤਿਕਾਰ ਆ ਉਹਨਾਂ ਦਾ, ਬੈਕ ਕਰਕੇ ਟਰਾਲੀਆਂ ਲਾ ਲਓ। ਉਹਦੇ ਦੋ ਫਾਇਦੇ ਆ, ਭਾਵੇਂ ਦੀ ਅੱਜ ਪੱਟ ਲਗੇ, ਭਾਵੇਂ ਦੀ ਸਵੇਰੇ ਪੱਟ ਲਗੇ, ਨਾਲੇ ਤਾਂ ਇੱਥੋਂ ਲਾਂਘਾ ਬੰਦ ਹੁੰਦਾ ਹੈ। ਜਿਹੜੀ ਗੱਲ ਬਾਰਡਰ ਦੀ ਹੈ, ਨਾ ਟੱਪੇ ਬਿਨਾਂ ਅੱਜ ਸਰਨਾ, ਨਾ ਟੱਪੇ ਬਿਨਾਂ ਕੱਲ ਸਰਨਾ, ਸਿੱਧੇ ਹੋ ਕੇ ਮੱਥੇ ਲੱਗੋ। ਤੇ ਜੇ ਐਵੇਂ ਉਹ ਫਲਾਨੇ ਦੇ ਨਾਲ ਵੱਜ ਜੇ ਤੇ ਢਮਕੇ ਦੇ ਨਾਲ ਵੱਜ ਜੇ, ਇਹ ਵੱਜਣਗੇ ਹੀ।
ਜੇ ਤਾਂ ਖਾਣ ਆਏ ਹੋ ਤਾਂ ਸਿੱਧੇ ਹੋ ਜਾਓ, ਤੇ ਜੇ ਤੁਹਾਨੂੰ ਐਂ ਲੱਗਦਾ ਵੀ ਕੱਲਾ ਆਪਾਂ ਇੱਥੇ ਮੇਲਾ ਵੇਖਣਾ ਹੈ, ਫਿਰ ਕੋਈ ਫਾਇਦਾ ਨਹੀਂ।
ਬਾਈ ਐਂ ਕਹਿ ਦਿਓ ਵੀਰੇ, ਐਂ ਕਹਿ ਦਿਓ ਬਾਰਡਰ ਤਾਂ ਅਸੀਂ ਪੱਟ ਦਾਂਗੇ, ਮਗਰ ਟਰਾਲੀਆਂ ਵਾਲੇ ਸਾਰੇ ਲੰਘਣ ਵਾਲੇ ਵੀ ਤੁਰੋ।
ਇੱਕ ਜਦੋਂ ਵੀ ਕੋਈ ਕਰਦੇ ਆ ਉੱਥੇ ਜਾ ਕੇ ਕੋਈ ਵੀ ਲੜਾਈ ਹੁੰਦੀ ਹੈ, ਜਿੰਨੇ ਟਰਾਲੀਆਂ ਵਾਲੇ ਉਹਨਾਂ ਏਰੀਆ ਵੱਧ ਤੋਂ ਵੱਧ ਰੋਕਣਾ ਹੈ। ਇਹ ਨਾ ਹੋਵੇ ਉੱਥੇ ਅਸੀਂ ਲੜਦੇ ਰਹਿ ਜਾਈਏ ਤੇ ਤੁਸੀਂ ਟਰਾਲੀਆਂ ਨਾ ਰੋਕੋ।
ਹਾਂ
ਪਰ ਜਿੰਨਾ ਚਿਰ ਤੁਹਾਡੀ ਸਹਿਮਤੀ ਨਹੀਂ, ਮੈਂ ਹੁਣ ਵੀ ਆਣਾ, ਜਿੰਨਾ ਚਿਰ ਤੁਹਾਡੀ ਸਹਿਮਤੀ ਨਹੀਂ ਬਜ਼ੁਰਗਾਂ ਦੀ ਜਾਂ ਇੱਥੇ ਕੋਈ ਲੀਡਰ ਨਹੀਂ, ਉਹਨਾਂ ਚਿਰ ਅਸੀਂ ਤੁਰਦੇ ਵੀ ਨਹੀਂ। 2 ਵਜੇ ਦਾ ਉਹਨਾਂ ਨੇ ਟਾਈਮ ਦਿੱਤਾ, 2 ਵਜੇ ਤੱਕ ਅਸੀਂ ਵੇਟ ਪੂਰੀ ਕਰਾਂਗੇ।
ਬਾਈ ਤੁਸੀਂ ਕੀ ਚਾਹੁੰਦੇ ਆ?
ਉਹ ਜੇ ਹੱਥ ਖੜੇ ਕਰਕੇ ਦੱਸ ਦਿਓ, ਜੇ ਸਹਿਮਤ ਹੈ ਠੀਕ ਹੈ, ਨਹੀਂ ਸਹਿਮਤ ਅਸੀਂ ਪਿੱਛੇ ਮੁੜਦੇ ਨੇ, ਸਾਨੂੰ ਵੀ ਕੋਈ ਉਹ ਨਹੀਂ।
ਅਸੀਂ ਪੱਟ ਲਾਂਗੇ।
ਬਾਈ ਮੇਰੀ
ਕੋਈ ਐਂ ਤਾਂ ਹੈ ਨਹੀਂ ਵੀ ਅਸੀਂ ਉੱਥੇ ਉੱਠ ਕੇ ਆ ਗਏ ਜਾਂ ਅੰਦਰ ਪ੍ਰਸ਼ਾਦ ਵੰਡੀ ਦਾ ਹੋਵੇ ਅਸੀਂ ਤਾਂ ਆਣੇ ਆ। ਉਹ ਤਾਂ ਉਹੀ ਜਾਊਗਾ ਚੱਲਦੀਆਂ 'ਚ ਜਿਹਨੂੰ ਪਤਾ ਵੀ ਯਾਰ ਜਾਣਾ ਜ਼ਰੂਰੀ ਹੈ। ਪਹਿਲਾਂ ਟਰਾਲੀਆਂ ਬੈਕ ਲਾਓ। ਟਰਾਲੀਆਂ ਵਾਲਿਆਂ ਵੀਰਾਂ ਨੂੰ ਬੇਨਤੀ ਹੈ, ਜਿੰਨੇ ਨੇ ਟਰੈਕਟਰ ਟਰਾਲੀਆਂ ਕੱਢ ਕੇ ਰੱਖੀਆਂ ਉਹ ਇੱਥੋਂ ਤੱਕ ਟਰਾਲੀਆਂ ਦੇ ਦੋਵੇਂ ਪਾਸੇ ਇੰਤਜ਼ਾਮ ਕਰ ਲਓ, ਇੱਥੋਂ ਹੀ ਸਾਨੂੰ ਪਤਾ ਲੱਗ ਜੂ ਤੁਸੀਂ ਸਾਡੇ ਖੜੇ ਹੋ ਬਰੋਬਰ ਕਿ ਨਹੀਂ ਖੜੇ।
ਆਪਦੇ ਡਾਂਗਾ ਸੋਟੀਆਂ ਨਾਲ ਲੈ ਕੇ, ਸ਼ਾਸਤਰ ਲੈ ਕੇ।
ਉਹ ਤੋਂ ਬਾਅਦ ਪ੍ਰਬੰਧ ਅਸੀਂ ਬਾਅਦ ਚ ਕਰਾਂਗੇ, ਪਹਿਲਾਂ ਆਪਣਾ ਟਰਾਲੀਆਂ ਗਾਂਹ ਕਰੋ। ਇਹਦੇ ਨਾਲ ਦੋ ਮੈਂ ਤੁਹਾਨੂੰ ਦੱਸਦਾ ਬਾਈ, ਹੁਣ ਤੁਸੀਂ ਸਾਰੇ ਟਰਾਲੀਆਂ 'ਚ ਜਿੰਨੇ ਬਾਈ ਬੈਠੇ ਆ, ਆਪਣੇ ਤੋਂ ਵੱਡੇ ਵੀ ਬੈਠੇ ਆ, ਆਪਣੇ ਤੋਂ ਛੋਟੇ ਵੀ ਬੈਠੇ ਆ, ਜਦੋਂ ਤੱਕ ਇੱਥੇ ਟਰਾਲੀਆਂ ਨਹੀਂ ਹੁੰਦੀਆਂ ਓਨਾ ਚਿਰ ਕੋਈ ਫਾਇਦਾ ਨਹੀਂ।
ਹੈਲੋ
ਜਦੋਂ ਜਿੰਨਾ ਪੁਸ਼ ਕਰਕੇ ਅਸੀਂ ਜਾਂਦੇ ਆ, 4 ਟਰੈਕਟਰ ਜਾਵੜੇ 5 ਜਾਵੜੇ, ਸਾਡਾ ਜਾਣਾ ਫਰਜ਼ ਹੈ, ਅਸੀਂ ਤਾਂ ਜਾਵਾਂਗੇ, ਪਰ ਤੁਹਾਡਾ ਵੀ ਰੋਕਣਾ ਫਰਜ਼ ਆ। ਤੁਸੀਂ ਜਦੋਂ ਇੱਥੇ ਟਰੈਕਟਰ ਲਾ ਲਏ ਅਸੀਂ ਇੱਥੇ ਹੀ ਰੁਕ ਜਾਂਗੇ। ਉਹ ਤੋਂ ਬਾਅਦ ਤਾਂ ਫਿਰ ਉਹੀ ਲਕੀਰ ਟੱਪਣਗੇ ਜਿਨ੍ਹਾਂ ਨੇ ਲਕੀਰ ਦੇ ਫਕੀਰ ਹੋਏ ਵੀ ਹਾਂ ਯਾਰ ਖਿੱਚਤੀ ਤਾਂ ਜਾਣਾ। ਤੁਹਾਨੂੰ ਡੀਕੀ ਜਾਂਦੇ ਆ, ਕੋਈ ਚੱਕਰ ਨਹੀਂ। ਜੇ ਤੁਹਾਨੂੰ ਲੱਗਦਾ ਯਾਰ ਇਹ ਭੜਕਾਉਂਦੇ ਐ ਕਰਦੇ ਆ, ਆਪਣੀ ਗੱਡੀ ਤਿਆਰ, ਆਪਾਂ ਚੁੱਪ ਕਰਕੇ ਘਰ ਨੂੰ ਤੁਰ ਪਾਂਗੇ। ਨਾ ਕਿਸੇ ਨੂੰ ਲੜਾ ਕੇ ਰਾਜੀ ਹੈ ਨਾ ਕੁਛ, ਤੁਹਾਡੀ ਸਹਿਮਤੀ ਨਾਲ ਹੈ।
ਅੱਧੇ ਘੰਟੇ ਆ ਗਏ, ਆ ਗਏ।
ਟਾਈਮ ਦੀ ਨਾ ਗੱਲ ਕਰੋ, ਭਾਵੇਂ ਦੀ 2 ਵੱਜ ਜਾਣ, ਭਾਵੇਂ ਦੀ ਰਾਤ ਨੂੰ 12 ਵੱਜ ਜਾਣ, ਪਰ ਲੋਕਾਂ ਨੂੰ ਸਮਝਾਉਣ ਤੇ ਟਾਈਮ ਲੱਗਦਾ।
ਫੈਸਲਾ ਲੈ ਕੇ
ਲੋਕਾਂ ਨੂੰ ਦੇਖੋ, ਲੋਕਾਂ 'ਚ ਜਿੱਤ ਹੈ ਨਾ ਕੱਲਿਆਂ ਦੀ। ਹੋ ਸਕਦਾ ਜਦੋਂ ਹੁਣ ਆਪਾਂ ਬੋਲਦੇ ਹਾਂ ਕੋਈ ਆਪਾਂ ਬਾਹਲੇ ਵੱਡੇ ਬੁਲਾਰੇ ਜਾਂ ਸਿਆਣੇ ਨਹੀਂ, ਹੋ ਸਕਦਾ ਆਪਾਂ ਗਲਤ ਹੋ ਗਏ, ਉਹ ਸਾਨੂੰ ਆ ਕੇ ਸਮਝਾਉਣ ਵੀ ਕਾਕਾ ਇੱਥੇ ਤੁਸੀਂ ਗਲਤ ਹੋ, ਇੱਥੇ ਤੁਸੀਂ ਪੁਆਇੰਟ ਨੋਟ ਕਰੋ, ਆਹ ਚੀਜ਼ ਆਪਾਂ ਐਂ ਕਰਾਂਗੇ।
ਹਾਂ
ਅਸੀਂ ਆਣੇ ਵੀ ਜਮਾਂ ਜਿਵੇਂ ਤੁਸੀਂ ਆਖੋਗੇ ਉਵੇਂ ਚੱਲਾਂਗੇ, ਬਿਲਕੁਲ ਨਾਲ ਸਹਿਮਤ ਹੈ, ਜਿਵੇਂ ਆਖਣਗੇ ਉਵੇਂ ਤੁਰਾਂਗੇ।
ਬਾਈ
ਜਦੋਂ ਉਹਨਾਂ ਦਾ ਮਨ ਬਣਿਆ ਉਦੋਂ ਤੁਰਾਂਗੇ, ਨਾ ਅਸੀਂ ਅੱਜ ਭੜਕਾਊ ਨਾਲ ਚੱਲ ਗਏ, ਨਾ ਅਸੀਂ ਕੱਲ ਨੂੰ। ਅਸੀਂ ਚੱਲਣਾ ਤਰੀਕੇ ਨਾਲ, ਅਸੀਂ ਚੱਲਣਾ ਤੁਹਾਡੀ ਸਹਿਮਤੀ ਨਾਲ। ਜੇ ਤਾਂ ਸਹਿਮਤੀ ਦੇ ਲੀਡਰ ਕੀ ਹੁੰਦਾ ਹੈ, ਬੇਨਤੀ ਕਰਦਾ ਇੱਕ ਲੀਡਰ ਤੇ ਇੱਕ ਕਮਾਨ, ਤੀਰ ਨੂੰ ਤੇ ਲਹਿਰ ਨੂੰ ਉਹੀ ਅੱਗੇ ਲਿਜਾ ਸਕਦੇ। ਜੇ ਲੀਡਰ ਦੇ ਵਿੱਚ ਕਮਾਨ ਦੀ ਤਰ੍ਹਾਂ ਖਿੱਚ ਹੈਗੀ ਹੈ ਨਾ, ਉਹ ਪਕੜ ਕਰਦਾ ਚੀਜ਼ ਨੂੰ। ਬੇਨਤੀ ਹੈ ਜਿੰਨੇ ਵੀ ਪਿੰਡਾਂ ਦੇ ਪ੍ਰਧਾਨ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਦੇ ਆਪਦੇ ਬੰਦਿਆਂ ਨਾਲ ਰਾਏ ਕਰੋ। ਅਸੀਂ ਜਮਾ ਤੁਹਾਡੇ ਨਾਲ ਧੱਕਾ ਨਹੀਂ ਕਰਦੇ, ਆਪਦੇ ਬੰਦਿਆਂ ਨਾਲ ਰਾਏ ਕਰੋ ਵੀ ਤੁਹਾਨੂੰ ਕਿਵੇਂ ਲੱਗਦਾ ਯਾਰ ਉੱਥੇ ਟਰਾਲੀਆਂ ਲੱਗੇ ਲਾਉਣੀਆਂ ਚਾਹੀਦੀਆਂ, ਕਿਹੜਾ ਨੇੜੇ ਤਿਆਰੀ ਕਰਕੇ। ਕੋਈ ਕਾਹਲੀ ਨਹੀਂ, ਨਾ ਅੱਜ ਆਣੇ ਵੀ ਹੁਣੇ ਤੁਰ ਪਓ, ਨਾ 12 ਨਾ 2, ਭਾਵੇਂ ਦੀ 4 ਵਜੇ ਦੇ, ਭਾਵੇਂ ਦੀ ਰਾਤ ਦੇ 12 ਵਜੇ ਦੋ,
ਬਾਈ ਜੂਸ ਮੈਂ ਹੀ ਆਏ ਤਾਂ ਗੱਲ ਦੱਸੋ, ਜੂਸ ਤੋਂ ਬਿਨਾਂ ਮੁਕੱਦਮੇ ਜਿੱਤੇ ਜਾਂਦੇ ਆ, ਇਹ ਤਾਂ ਆਪਣੇ ਨਾਲ ਹੀ ਜਿੱਤੇ ਜਾਣੇ ਆ ਬਾਈ।
ਭਾਵੇਂ ਦੀ ਰਾਤ ਦੇ 12 ਵਜੇ ਦੋ। ਇੱਕ ਵਾਰੀ ਤਾਂ ਪੀੜ ਜੀ ਝੱਲਣੀ ਪਊਗੀ, ਸਿੱਧੀ ਜਿਹੀ ਗੱਲ ਹੈ।
ਕੇਰਾਂ ਤਾਂ ਖਾਣੀਆਂ ਹੀ ਪੈਣੀਆਂ।
ਐ ਨਹੀਂ ਸਰਨਾ, ਫਿਰ ਉਹਨਾਂ ਦੇ ਮੂਹਰੇ ਹੋਣਾ ਪਊ। ਹਾਂ।
ਭਾਈ ਅੱਗੇ 750 ਕਿਸਾਨ ਮਰਵਾ ਲਿਆ ਆਪਾਂ, ਇੱਥੇ ਕੋਈ ਇੱਥੇ ਨਿਸ਼ਾਨ ਹੋਊ।
ਓਏ ਓਏ, ਨਹੀਂ ਨਹੀਂ ਨਹੀਂ, ਅਜੇ ਪ੍ਰਸ਼ਾਦਾ ਛਕ ਲੈ, ਕੋਈ ਨਾ। ਨਹੀਂ ਨਹੀਂ ਬਾਈ, ਇੱਕ ਗੱਲ ਆ ਬਾਈ, ਨਹੀਂ, ਇੱਕ ਮਿੰਟ। ਹਾਂ ਓਏ, ਇੱਕ ਮਿੰਟ, ਓਏ ਇੱਕ ਮਿੰਟ, ਮੇਰੀ ਤਾਂ ਸੁਣ ਲਓ, ਆ ਰਹਿ ਗਿਆ ਇੱਕ ਮਿੰਟ। ਬਾਈ, ਹਾਮੀ ਭਰ ਦਿਆ ਕਰੋ ਯਾਰ, ਜਦੋਂ ਆਏ ਹੋ ਲੜਨ ਹੀ ਆਏ ਆ, ਹਾਮੀ ਦਾ ਭਰਿਆ ਕਰੋ ਯਾਰ। ਬੋਲੀ ਜਾਂਦਾ ਯਾਰ।
ਬਾਈ ਅੱਜ ਹੈਗੀ 19 ਤਰੀਕ ਤੇ ਅੱਜ ਦੀ ਡੇਟ 'ਚ ਆ ਸਾਰੇ ਭੰਨਣੇ ਆ ਬਾਈ, ਜੋ ਮਰਜ਼ੀ ਹੋ ਜੇ।
ਮੇਰਾ ਵੀਰੋ, ਮਾੜਾ ਜਿਹਾ ਧਿਆਨ ਨਾਲ ਸੁਣ ਲਓ। ਜਿਨ੍ਹਾਂ ਨੂੰ ਕੋਈ ਡਰ ਆ, ਇੱਥੇ ਆਉਣ ਦੀ ਲੋੜ ਨਹੀਂ, ਉਹ ਪਿੱਛੇ ਜਾਓ। ਜਿਹੜੇ ਲਾਈਨ ਟੱਪਣਗੇ ਉਹ ਜਾਇਓ। ਜੇ ਉਹਨਾਂ ਦਾ ਮਗਰ ਵੀ ਅਸੀਂ ਆਪਦੇ ਬੰਦੇ ਲਾਵਾਂਗੇ, ਜੇ ਭੱਜੂ ਤਾਂ ਅਸੀਂ ਵੀ ਖੜਕਾਵਾਂਗੇ, ਹਾਂ, ਜਿਹਨੇ ਆਉਣਾ ਤਾਂ ਆ ਜਾਓ, ਨਹੀਂ ਨਾ ਸਹੀ।
ਮੂਹਰੋਂ ਖੜਕਾਵਾਂਗੇ।
ਉਹ ਬੰਦਾ ਉੱਥੇ ਖੜਾ ਜਿਹਨੂੰ ਲੋੜ ਆ। 10 ਮਿੰਟ ਬਾਅਦ ਹੀਰੋ ਹੀਰੋ ਕਰਕੇ ਭੱਜਦੇ, ਉਹਨਾਂ ਨੂੰ ਆਉਣ ਦੀ ਕੋਈ ਲੋੜ ਨਹੀਂ ਇੱਥੇ। ਹਾਂ, ਫੇਰ ਦੇਖਾਂਗੇ। ਇਹ ਸਾਡੇ ਮੂਹਰੇ ਕੋਈ ਬਹੁਤੀ ਚੀਜ਼ ਨਹੀਂ, ਉਹ ਵੀ ਸਾਡੇ ਭਰਾ ਨੇ।
ਕਿੰਨੇ ਆ ਉਹ? 100 ਹੋਣਗੇ, 200 ਹੋਣਗੇ, ਆਪਾਂ ਕਿੰਨੇ ਆ?
ਕੀ ਹੁਣ? ਹਾਂ, ਅੱਜ ਆਪਾਂ ਨੂੰ ਪਹਿਲਾਂ ਨਾ ਹੁਣੇ ਪਤਾ ਲੱਗ ਜੂ। ਰਾਤ ਨੂੰ ਆਉਂਦੇ ਨੇ ਇੱਥੇ, ਰੇਸਾਂ ਦੇ ਮੁੜਦੇ ਨੇ। ਹੁਣ ਦੇਖਾਂਗੇ ਕਿਹੜਾ ਆਉਂਦਾ। ਹਾਂ, ਰਾਤ ਨੂੰ ਇੱਥੇ ਹੁਰ ਹੁਰ ਕਰਦੇ, ਹੁਣ ਪਤਾ ਲੱਗੂ, ਲਾਈਨ ਤੇ ਲੱਗ ਜਾਓ ਨਹੀਂ।
ਜਿੰਨਾ ਕੋਲੇ ਵੱਡੇ ਟਰੈਕਟਰ ਕਹਿੰਦੇ ਬਾਈ ਟਰੈਕਟਰ ਲਿਆਓ।
ਹਾਂ, ਨਹੀਂ ਇੱਥੇ ਰਾਤ ਨੂੰ ਲਲਕਾਰੇ ਮਾਰਨ ਦੀ ਕੋਈ ਲੋੜ ਨਹੀਂ।
ਬਾਈ ਇੱਕ ਗੱਲ ਸੁਣ ਲਓ, ਜਿੰਨਾ ਕੋਲੇ 4x4 tractor ਜਿਨ੍ਹਾਂ ਨੇ ਭਰਾਵਾਂ ਨੇ ਲਿਆਂਦੇ ਆ, ਕਾਹਦੇ ਵਾਸਤੇ ਲਿਆਂਦੇ ਆ ਬਾਈ? ਇੱਥੇ ਲਿਆਓ ਖੜਾ ਕੇ।
ਇੱਥੇ ਮੇਲਾ ਨਹੀਂ ਹੋਣਾ।
ਆ ਬਾਈ 4 ਦਿਨ ਹੋ ਗਏ ਮੈਂ ਰੋਜ਼ ਆਉਣਾ ਟਰੈਕਟਰ ਲੈ ਕੇ, ਮੈਨੂੰ ਤਾਂ ਅੱਗ ਲੱਗੀ ਪਈ ਆ ਕਿ ਇਹ ਪੱਟਣੇ ਆ ਆਪਣੀ ਜ਼ਮੀਰ ਦਾ। ਬਾਈ ਯਾਰ ਜ਼ਮੀਰ ਹੀ ਮਾਰੀ ਜਾਂਦੇ ਤੁਸੀਂ ਯਾਰ। ਆ ਚਾਰ ਆ ਨਹੀਂ ਪੱਟ ਸਕਦੇ ਯਾਰ, ਸਹੀ ਹੈ ਨਾ ਬਾਈ? ਅੱਜ ਦੀ ਡੇਟ 'ਚ ਪੱਟਣੇ ਆ, ਜੋ ਮਰਜ਼ੀ ਹੋ ਜਾਏ ਯਾਰ। ਤੇ ਬਾਈ ਬਣ ਕੇ ਆ ਗਿਆ।
ਆ ਪਹਿਲਾਂ ਟਰੈਕਟਰ ਦਾ ਕੰਮ ਹੋ ਗਿਆ, ਜੇ ਸਾਨੂੰ ਰੇਸਾਂ ਦੀ ਕੋਈ ਗਿਣਨਾ ਮੈਂ ਰੋਕਦਾ। ਜੇ ਐਂ ਜਾਣਾ, ਗੱਲ ਸੁਣ ਲੈ ਬਾਈ, ਸਿੱਧੀ ਜਿਹੀ ਗੱਲ ਹੈ, ਗੁੱਸਾ ਮੰਨ ਲਓ, ਜੇ ਐਂ ਰੇਸਾਂ ਦੀਆਂ ਦੇ ਅੱਗੇ ਜਾਣਾ ਜਮਾ ਨਹੀਂ ਤੁਰਦਾ। ਇੱਥੇ ਟਰੈਕਟਰ ਬੰਦ ਕਰ ਲਾ, ਐਦੂਗਾ ਟਰੈਕਟਰ ਜਾਣੇ ਬੰਦ ਹੈ। ਜਿਹੜੇ ਆਂਦੇ ਨਾ ਵੀ ਬੈਠਣਾ, ਉਹ ਵੀ ਮਾੜਾ ਮੋਟਾ ਜੀਭ ਨੂੰ ਹਲਾਰਾ ਦੇ ਲਿਆ ਕਰੋ, ਦੱਸੋ ਵੀ ਐਦੂਗਾ ਨਹੀਂ ਜਾਣਾ। ਜੇ ਤਾਂ ਪ੍ਰਬੰਧ ਨਾਲ ਜਾਣਾ, ਜੇ ਕੱਲੀਆਂ ਰੇਸਾਂ ਵਾਲੇ ਤੇ ਖੁਸ਼ ਹੋ ਤੁਸੀਂ, ਆਪਾਂ ਥੱਲੇ ਉਤਰ ਕੇ ਚੱਲ ਪਾਂਗੇ। ਨਾ ਆਪਾਂ ਅੱਜ ਜਾਬਤੇ ਤੋਂ ਬਿਨਾਂ ਚੱਲ ਗਏ, ਨਾ ਜਾਬਤੇ ਤੋਂ ਬਿਨਾਂ ਕੱਲ ਚੱਲ ਗਏ। ਜੇ ਤਾਂ ਪੂਰੇ ਆਪਦੇ ਕਾਇਮ ਹੋ ਕੇ ਜਾਣਾ ਹੈ, ਭਾਵੇਂ ਦੀ ਕੱਲ ਤੱਕ ਦਾ ਸਮਾਂ ਹੈ, ਨਾ ਮੈਂ ਲਕੀਰ ਖਿੱਚਾਂ 12 ਵਜੇ ਦਾ ਕਹਾਂ, ਨਾ ਮੈਂ 2 ਵਜੇ ਕਹਾਂ, ਮੈਂ ਜਿੰਨਾ ਚਿਰ ਪੂਰਾ ਸਮਾਨ ਜਾਬਤਾ ਤੈਅ ਨਹੀਂ ਹੁੰਦਾ ਓਨਾ ਚਿਰ ਤੁਰਦੇ ਨਹੀਂ, ਤੇ ਜਦੋਂ ਤੁਰ ਪਏ ਉਦੋਂ ਪਿੱਛੇ ਨਹੀਂ ਹਟਦੇ, ਭਾਵੇਂ ਇੱਧਰਲਾ ਪਾਸਾ ਇੱਧਰ ਹੋ ਜੇ। ਪਰ ਪਹਿਲਾਂ ਜਾਬਤਾ ਇੱਕ ਤਾਂ ਜਿੰਨੇ ਨੇ ਡਿੱਕ ਲਾਉਣਾ, ਜਿੰਨੇ ਨੂੰ ਕੋਈ ਚੱਕਰ ਨਹੀਂ ਲਾ ਲਓ, ਐਦੂ ਗਾਂਹ ਨਾ ਹੋਵੋ। ਇੱਕ ਬਾਈ ਬਣ ਕੇ ਸ਼ਾਮ ਦੇ ਟਾਈਮ ਨਾ ਮੈਂ ਇੱਥੇ ਬਜ਼ੁਰਗ ਵੀ ਦੇਖਿਆ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ, ਕੋਈ ਤੁਕ ਨਹੀਂ ਬਣਦੀ। ਨਾ ਆਪਣਾ ਇਹ ਚੀਜ਼ ਆਗਿਆ ਦਿੰਦੀ ਆ ਆਪਣਾ, ਨਾ ਕੌਮ ਆਗਿਆ ਦਿੰਦੀ ਹੈ, ਨਾ ਜ਼ਮੀਰ ਆਗਿਆ ਦਿੰਦੀ ਹੈ। ਬੰਦਿਆਂ ਵਾਂਗੂ ਆਇਆ ਕਰੋ, ਆਪਦਾ ਡਿੱਕ ਲਾਓ, ਸ਼ੌਂਕ ਨਾਲ ਜਚਾ ਕੇ ਉਹਨਾਂ ਨੂੰ ਗਾਣੇ ਸੁਣਾਓ, ਕੋਈ ਡਿੱਕਾ ਨਹੀਂ।
ਠੀਕ ਹੈ, ਜੱਜ ਕੇ ਲਾਓ। ਆਏ ਆ ਤੁਸੀਂ ਇੱਥੇ, ਆਪਦਾ ਤੁਹਾਡਾ ਰੋਬ ਹੈ।
ਪ੍ਰਾਹੁਣੇ ਬਣ ਕੇ ਆਏ ਉਹਨਾਂ ਦੇ ਆਪਾਂ ਪ੍ਰਾਹੁਣੇ, ਇਹ ਵੀ ਵੇਖ ਲਿਓ।
ਜਦੋਂ ਇੱਥੋਂ ਐਂਟਰ ਗਾਂਹ ਟਰੈਕਟਰ ਕਰਨਾ ਉਦੋਂ ਕਰਨਾ ਜਦੋਂ ਉਹਨਾਂ ਨੂੰ ਪਤਾ ਲੱਗ ਜੇ ਹਾਂ ਕਰਨਾ।
ਆ ਜਾ ਆ ਜਾ ਓਏ, ਹੋਰ ਕੋਈ ਲਿਆ, ਉਹਨੂੰ ਘੱਟ ਆਉਂਦਾ ਚਲਾਉਣਾ, ਕਿਸੇ ਨੂੰ ਚਲਾਉਣਾ ਆਉਂਦਾ ਟਰੈਕਟਰ ਦੇ ਆਓ ਯਾਰ, ਉਹ ਨਾ ਉੱਤੇ ਚੜਾ ਦੇ ਕਿਸੇ ਦੇ।
ਜਿੱਥੇ ਉਹ ਟਰੈਕਟਰ ਖੜਾ ਪਾਉਂਦੀ ਉੱਥੇ ਰੋਕ, ਇੱਥੇ ਹੀ ਰੋਕ ਲਾ ਬਾਈ, ਇੱਥੇ ਲਾ ਦਿਓ ਟਰੈਕਟਰ। ਇਹਨਾਂ ਨੂੰ ਬਾਹਲੀ ਸਪੇਸ ਵੀ ਨਾ ਦਿਓ ਜਾਣ।
ਮੈਕ ਬੰਦ ਕਰਕੇ ਸੁਣੋਗੇ? ਦੇਖੋ, ਰੌਲਾ ਇਹ ਵੀ ਜਿੰਨਾ ਚਿਰ ਤੁਹਾਨੂੰ ਵੀ ਪਤਾ ਹੈ, ਤੁਸੀਂ ਬਹੁਤ ਸਿਆਣੇ ਹੋ, ਪੂਰੇ ਦਿਮਾਗ ਨਾਲ ਲਾਏ ਹੋਇਆ, ਉਹ ਡੰਡੇ ਨਾਲ ਨਹੀਂ ਪੱਟੀ ਦੀ, ਸਮਝ ਗਿਆ? ਕਿਸੇ ਧੀ ਪੁੱਤ ਦਾ ਨੁਕਸਾਨ ਨਾ ਹੋ ਜਾਏ, ਕਸਮੀਆਂ ਗੱਲ ਹੈ।
ਆ ਬਾਈ ਨੇ ਨਾ ਗੱਲ ਕੀਤੀ, ਇਹੀ ਮੈਂ ਪਹਿਲਾਂ ਕਰਕੇ ਹਟਿਆ ਵੀ ਜੇ ਆਪਾਂ ਆਖ ਕੇ ਡੰਡਿਆਂ ਨਾਲ ਪੱਟ ਲਾਂਗੇ ਜਾਂ ਆਪਾਂ ਆਖ ਕੇ ਪੱਟ ਲਾਂਗੇ, ਨਹੀਂ ਪੱਟੀ ਦਾ। ਉਹੀ ਮੈਂ ਸਮਝਾਇਆ ਵੀ ਪਹਿਲਾਂ ਇੱਥੇ 8-10 ਟਰਾਲੀਆਂ ਬੈਕ ਕਰਕੇ ਲੱਗੀਆਂ ਹੋਣ, ਟਰਾਲੀਆਂ ਵਾਲੇ ਬੰਦੇ ਹੁਣ, ਨੁਕਸਾਨ ਦਾ ਕੋਈ ਚੱਕਰ ਨਹੀਂ, ਝੱਲ ਲਾਂਗੇ, ਪਰ ਥੋੜੇ ਨੁਕਸਾਨ 'ਚ ਆਪਾਂ ਉੱਥੇ ਕਾਮਯਾਬ ਹੋ ਜਾਈਏ, ਕਾਮਯਾਬ ਹੋ ਜਾਈਏ, ਨੁਕਸਾਨ ਦਾ ਕੋਈ ਡਰ ਨਹੀਂ। ਕਾਇਮ ਹੋ ਜਾਓ, ਆਪਦੀਆਂ ਟਰਾਲੀਆਂ ਉੱਥੇ ਬੈਕ ਕਰਾ ਲਓ। ਕੱਲੇ ਟਰੈਕਟਰਾਂ ਦੇ ਤਾਂ 5 ਮਿੰਟ ਨਹੀਂ ਲਾਉਣੇ ਉਹਨਾਂ ਨੇ। ਬਾਈ ਟਰਾਲੀ ਪਾ ਲਿਆ, ਟਰਾਲੀ ਬੈਕ ਕਰਕੇ ਲਾ ਲਾ, ਇਹਦੇ ਨਾਲ ਨਹੀਂ ਗੱਲ ਬਣਨੀ। ਟਰਾਲੀ ਬੈਕ ਕਰਕੇ ਲਾ ਲਾ, ਟਰਾਲੀਆਂ ਉਲਝਾਓ ਉਹਨਾਂ ਨੂੰ, ਭਾਵੇਂ ਦੀ ਆਪਣੀਆਂ ਉੱਥੇ 3 ਦਿਨ ਖੜੀਆਂ ਰਹਿਣ। ਜੇ ਪਹਿਲੀ ਝਪਟ ਹੈ, ਕੋਈ ਇਹ ਨਹੀਂ ਪਹਿਲੀ ਝਪਟ 'ਚ ਆਪਾਂ ਅੱਗੇ ਜਾਣਾ ਹੈ।
ਜਾਓ ਭਰਾਵੋ, ਕੱਲੇ ਡੰਡੇ ਨਾਲ ਮਾਰ ਕੇ ਵੀਰ ਬਣ ਗਈ।
ਜੇ ਪਹਿਲੀ ਝਪਟ 'ਚ ਆਪਾਂ ਉੱਥੇ ਟਰਾਲੀਆਂ ਲੈ ਚੱਲੋ, ਉੱਥੇ ਬੈਕ ਕਰਕੇ ਟਰਾਲੀਆਂ ਲੈ ਚੱਲੋ, ਉਹਨਾਂ ਦੀ ਲਕੇਰ ਆਪਾਂ ਨੂੰ ਮਿਲਦੀ ਹੋਊਗੀ, ਉਹਨਾਂ ਨੂੰ ਮਿਲਦੀ।
ਮੈਂ ਤਾਂ ਆਪਣਾ ਬੇਨਤੀ ਕਰਦੇ ਆ ਵੀ ਬਈ ਦਿਮਾਗ ਨਾਲ ਕੰਮ ਚਲਾਓ, ਗਲਤ ਕੰਮ ਕੋਈ ਨਾ ਕਰੋ।
ਹਾਂ, ਜੇ ਇਕੱਲੇ ਟਰੈਕਟਰ ਜਾਂਦੇ ਡੱਕਾ ਨਹੀਂ ਚੱਲੇ ਦੇਣਾ, ਬੈਕ ਕਰਕੇ ਟਰੈਕਟਰ ਪਹਿਲਾਂ ਸਹਿਮਤੀ, ਜਿੰਨੇ ਟਰੈਕਟਰ ਜਾਂ ਜਿੰਨੇ ਬੰਦੇ ਸਹਿਮਤੀ ਨਾਲ ਤੁਰੋ।
ਭਰਾ ਬਣ ਕੇ, ਹੱਥ ਬਣ ਕੇ ਬੇਨਤੀ ਆ, ਅਸੀਂ ਜਿਵੇਂ ਲੋਕਾਂ ਦੇ ਧੀ ਪੁੱਤ ਲੈ ਕੇ ਆਏ, ਅਸੀਂ ਮੋੜਨੇ ਵੀ ਆ।
ਜੇ 10 ਬੰਦੇ ਮੰਨ ਕਹਿੰਦੇ ਵੀ ਨਹੀਂ ਜਾਣਾ, ਪੰਜ ਕਹਿੰਦੇ ਨਾ ਜਾਓ,
ਕੋਈ ਆਪਣਾ, ਇੱਕ ਮਿੰਟ, ਕੋਈ ਆਪਣਾ ਲੀਡਰ ਨਹੀਂ ਵੀ ਗਿਆ। ਸਰਕਾਰ ਆਪਣੇ ਨਾਲ ਗੱਲਬਾਤ ਕਰ ਰਹੀ ਆ, ਉਹ ਆਪਾਂ ਨੂੰ ਟੇਬਲ ਟਾਕ ਕਰਨੀ ਪੈਣੀ ਆ, ਪਰ ਪਰਸੋਂ ਲਾਸਟ ਦਾ 10 ਵਜੇ ਦਾ ਟਾਈਮ ਆਪਾਂ ਦਿੱਤਾ ਹੋਇਆ, ਤੇ ਸਰਕਾਰ ਦੀ ਗੱਲ ਵੀ ਸੁਣੋ ਤੇ ਬਾਈ ਬਣ ਕੇ ਕੋਈ ਕਿਸੇ ਦਾ ਨੁਕਸਾਨ ਨਾ ਕਰਾਵੇ।
ਪਰ ਸਹਿਮਤੀ ਨਾਲ ਤੁਰੋ। ਕੱਲੇ ਬਿਨਾਂ ਗੱਲ ਤੋਂ ਤੁਰ ਕੇ ਨੁਕਸਾਨ ਖਾਵਾਂਗੇ। ਜਿੰਨੇ ਬੰਦੇ ਪਿੱਛੇ ਤੁਰੀ ਆਉਂਦੇ ਆ ਉਹਨਾਂ ਨਾਲ ਰਾਏ ਕਰੋ, ਵਿਚਾਰ ਕਰੋ। ਇੱਕ ਥਾਂ ਤੇ ਬੈਠ ਜਾਓ, ਉਹ ਵੀ ਬੰਦੇ ਬੈਠ ਜਾਣ, ਆਪਾਂ ਵੀ ਬੈਠ ਜਾਈਏ।
ਭਰਾ ਬਣ ਕੇ ਆਪਾਂ ਹੱਥ ਬਣ ਕੇ ਬੇਨਤੀ ਕਰਦੇ ਆ।
ਵਿਚਾਰ ਕਰਕੇ ਤੁਰੋ, ਬੇਵਿਚਾਰ ਤੋਂ ਨਾ ਤੁਰੋ।
ਭਰਾਵੋ, ਗਾਲਾਂ ਕੱਢਣੋਂ ਪਾਉਂਦੀ ਮੈਨੂੰ ਤਾਂ, ਪਰ ਮੈਂ ਕਹਿੰਦਾ ਵੀ ਇਹ ਕੰਮ ਨਾ ਕਰੋ।
ਜੇ ਕੱਲ ਨੂੰ ਕੋਈ ਅਗਲਾ ਕਹਿੰਦਾ ਤੂੰ ਤਾਂ ਸਿੱਧਾ ਹੀ ਤੁਰਦਾ ਹੈ, ਮੈਂ ਹੁਣ ਵੀ ਤੁਰਦਾ, ਮੈਂ ਪਹਿਲਾਂ ਵੀ ਤੁਰਦਾ, ਪਰ ਤੁਰਦਾ ਉਦੋਂ ਜਦੋਂ ਇੱਥੇ ਪੂਰਾ ਪ੍ਰਬੰਧ ਹੋਊਗਾ। ਇੱਕ ਤਾਂ ਸਿੱਧਾ ਜਾ ਕੇ ਕਹਿੰਦਾ ਲੈ ਮਾਰ ਗੋਲੀ, ਉਹ ਮੂਰਖਤਾ ਹੈ। ਤੇ ਇੱਕ ਆਪਦੇ ਜਾਬਤਾ ਉਹਦੇ ਪੱਕੇ ਕਰਕੇ ਲੈ ਜਾਣਾ, ਸੰਦ ਬਣਾ ਕੇ ਜਾਣਾ, ਉਦੋਂ ਉਹ ਦਲੇਰੀ ਹੈ। ਮੈਂ ਦਲੇਰੀ ਵਾਲੇ ਪਾਸੇ, ਮੈਂ ਮੂਰਖਤਾ ਵਾਲੇ ਪਾਸੇ ਨਾ ਅੱਜ ਹੈ। ਇਹ ਗੱਲ ਨੋਟ ਕਰ ਲਓ, ਪੂਰਾ ਜਾਬਤਾ ਕਰ ਲਓ, ਕਾਇਮ ਹੋ ਜਾਓ। ਉਸ ਤੋਂ ਬਾਅਦ ਜਿੰਨਾ ਚਿਰ ਸਾਰੇ ਬੰਦੇ ਹਾਮੀ ਭਰ ਕੇ, ਇਹ ਨਹੀਂ ਹੁੰਦਾ ਇੱਕ ਪਾਸੇ ਸਾਰੇ ਨਹੀਂ ਖੜਦੇ ਨੇ। ਹਾਮੀ ਦਾ ਮਤਲਬ ਹੁੰਦਾ ਜਿੰਨੇ ਨੌਜਵਾਨ ਹੈ ਉਹਨਾਂ ਦੀ ਇੱਕ ਘੱਟੋ ਘੱਟ ਗੱਲ ਤਾਂ ਜਾਣਦੇ ਵੀ ਚਾਹੁੰਦੇ ਕੀ ਹੈ। ਕੋਈ ਅਸੀਂ ਤੁਹਾਡੇ ਦੁਸ਼ਮਣ ਨਹੀਂ, ਜੇ ਅਸੀਂ ਮੂਹਰੇ ਜਾਵਾਂਗੇ ਸਾਨੂੰ ਖਿੱਲਾਂ ਨਹੀਂ ਵੰਡਣੀਆਂ ਦੇਣੇ ਉਹਨਾਂ ਨੇ, ਤੁਹਾਡੇ ਛਰਲੇ ਹੀ ਮਾਰਨੇ ਆ, ਪੱਕਣੇ ਹੀ ਮਾਰਨੇ ਉਹਨਾਂ ਨੇ, ਉਹਦਾ ਸਾਨੂੰ ਪ੍ਰਭਾਵ ਕੋਈ ਨਹੀਂ। ਪਰ ਤੁਹਾਡੇ ਨਾਲ ਆ, ਜਿੰਨਾ ਚਿਰ ਤੁਸੀਂ ਕਹੋਗੇ ਓਨਾ ਚਿਰ ਚੱਲਾਂ। ਜਾਬਤੇ ਤੋਂ ਬਿਨਾਂ ਕੋਈ ਗੱਲ ਨਹੀਂ। ਆ ਸਾਡੇ ਬਜ਼ੁਰਗ ਹੈ, ਬਾਪੂ ਆਉਂਦੇ ਆ ਪਿੱਛੇ, ਇਹਨਾਂ ਨੂੰ ਬਹਾ ਲਓ, ਇਹਨਾਂ ਨਾਲ ਰਾਏ ਕਰ ਲਓ ਵੀ ਬਾਈ ਐਂ ਟਰਾਲੀਆਂ ਲਾਉਣੀਆਂ, ਐਂ ਬੈਕ ਜਾਣਾ। ਜੇ ਉਹਨਾਂ ਨੂੰ ਚੰਗੀ ਲੱਗਦੀ ਆ ਠੀਕ ਹੈ, ਨਹੀਂ ਚੰਗੀ ਲੱਗਦੀ ਜੇ ਉਹਨਾਂ ਦੀ ਕੋਈ ਉਹ ਗੱਲ ਕਰਦੇ ਵੀ ਆਹ ਚੀਜ਼ ਹੋ ਸਕਦਾ, ਉਹ ਆਪਣੇ ਤੋਂ ਸਿਆਣੇ ਆ, ਹੋਰ ਚੰਗੀ ਗੱਲ ਕਰ ਦੇਣ ਵੀ ਐਂ ਜਾਣਾ ਜ਼ਰੂਰ ਹੈ, ਭੰਨਣੇ ਬੈਰੀਕੇਡ ਹੈ। ਜੇ ਉਹਨਾਂ ਨੇ ਨਹੀਂ ਭੰਨਣੇ ਫਿਰ ਅਸੀਂ ਸਹਿਮਤ ਨਹੀਂ। ਜਾਣਾ ਜ਼ਰੂਰ ਹੈ, ਬੈਰੀਕੇਡ ਭੰਨਿਆ, ਹਾਂ ਭੰਨਣ ਦਾ ਤਰੀਕਾ ਤੁਸੀਂ ਦੱਸ ਦਿਓ।
ਹੁਣ ਲੰਗਰ ਖਾਣ ਆਈਦਾ ਯਾਰ, ਲੰਗਰ ਖਾ ਕੇ ਮੁੜ ਜਾਈਦਾ ਯਾਰ, ਭੰਨਾਂਗੇ।
ਹਾਂ, ਭੰਨਣ ਦਾ ਤਰੀਕਾ
ਓਏ ਸ਼ੰਭੂ ਬਾਰਡਰ ਵੇਖ ਅੱਧਾ ਭੰਨਤਾ, ਆਪਣੇ ਦਾ ਵੀ ਨਹੀਂ ਭੰਨਿਆ ਗਿਆ ਯਾਰ। ਓਏ ਸ਼ੰਭੂ ਬਾਰਡਰ ਅੱਧਾ ਭੰਨਤਾ ਅਗਲਿਆਂ ਨੇ, ਆਪਣੇ ਦਾ ਇਹ ਨਹੀਂ ਭੰਨਿਆ ਗਿਆ।
ਉਹੀ ਗੱਲ ਕਰਦੇ ਨਾ ਵੀ ਜੇ ਤਾਂ ਸਹਿਮਤ ਹੋ ਭੰਨਣ ਤੋਂ ਤਾਂ ਪਲੈਨਿੰਗ ਤੁਹਾਡੀ, ਜੇ ਮੈਂ
ਸਹਿਮਤ ਆ ਵੀਰੇ।
ਜਿਹੜੇ ਬੰਦੇ ਭੰਨਣ ਚ ਤਿਆਰ ਆ, ਮੈਂ ਜਕਾਰੇ ਨੂੰ ਹੱਥ ਕਰੋ ਕਰੋ, ਦੂਜੇ ਘਰੇ ਨਾ ਵਾਪਸ ਜਾ ਲਿਓ। ਬਸ ਉਹੀ ਬੰਦੇ ਸਾਰੇ, ਜਿੰਨੇ ਬੰਦੇ ਤੁਸੀਂ, ਮੈਂ ਕੱਲਾ ਇੱਥੇ ਮਾਈਕ ਤੇ ਤਾਂ ਬੋਲਿਆ, ਤੁਸੀਂ ਸਾਰੇ ਜਾ ਕੇ ਆਪੋ ਆਪਣੇ ਬੰਦਿਆਂ ਨਾਲ ਰਾਏ ਕਰੋ। ਇੱਥੋਂ 2 ਵਜੇ ਨੂੰ 3 ਵਜੇ ਨੂੰ ਰਾਏ ਕਰਕੇ ਆਓ। ਇਕੱਠ ਭਾਉਂਦੀ ਤੋਂ ਅੱਧਾ ਰਹੇ ਤੇ ਭਾਉਂਦੀ 4 ਗੁਣਾ ਹੋ ਜੇ, ਆਇਓ ਉਹੀ ਜਿਹੜੇ ਸਹਿਮਤ ਹੋਏ। ਉਦੋਂ ਵੇਖਾਂਗੇ ਵੀ ਕੀ ਬਣਦਾ, ਜਿਹੜਾ ਸੰਦ ਸੰਦਾਲੇ ਹੋਏ। ਜੇ ਕੱਲ ਨੂੰ ਕੋਈ ਆਂਦਾ ਅਸੀਂ ਤਾਂ ਟਰਾਲੀਆਂ ਨਹੀਂ ਦਿੰਦੇ, ਜਮਾ ਨਹੀਂ ਗਾਂਹ ਤੁਰਦੇ, ਅੱਜ ਵੀ ਆਣਾ ਤੇ ਹੁਣ ਵੀ ਆਣਾ। ਜੇ ਤੁਹਾਨੂੰ ਟਰਾਲੀਆਂ ਪਿਆਰੀਆਂ, ਸਾਨੂੰ ਜਾਨ ਵੀ ਪਿਆਰੀ ਹੈ, ਤਾਂ ਵਾਰਾਂਗੇ ਜੇ ਤੁਸੀਂ ਖੜੇ ਹੋ।